ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਚਰਚਿਤ ਸੁਰਖੀਆਂ ਦੇ ਉੱਤੇ ਵਿਚਾਰ ਚਰਚਾ ਕਰਦੇ ਹੁੰਨੇ ਆ, ਉਹਨਾਂ ਦੀ ਪੜਚੋਲ ਕਰਦੇ ਹੁੰਨੇ ਆ। ਅੱਜ ਜਿਹੜੀਆਂ ਸੁਰਖੀਆਂ ਵਿਚਾਰੀਆਂ ਜਾਣੀਆਂ ਨੇ ਉਹਨਾਂ ਬਾਰੇ ਇੱਕ ਵਾਰੀ ਦੱਸ ਦਿੰਨੇ ਆ, ਨਜ਼ਰ ਮਰਵਾ ਦਿੰਨੇ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸੁਨੀਲ ਜਾਖੜ ਦੇ ਵਿਚਾਲੇ ਚੱਲਦੇ ਸ਼ਬਦੀ ਵਾਦ ਵਿਵਾਦ ਦੀ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਸੁਨੀਲ ਜਾਖੜ ਨੂੰ ਵੱਡਾ ਚੈਲੰਜ ਕਰ ਦਿੱਤਾ ਗਿਆ। ਇਸ ਤੋਂ ਬਾਅਦ ਦੇ ਵਿੱਚ ਗੱਲ ਕੀਤੀ ਜਾਏਗੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਹੋਰਾਂ ਦੀ। ਸੰਧਵਾ ਹੋਰਾਂ ਦੇ ਵੱਲੋਂ ਡੀਜੀਪੀ ਨੂੰ ਇੱਕ ਚਿੱਠੀ ਲਿਖੀ ਗਈ ਹੈ। ਕੀ ਇਸ ਚਿੱਠੀ ਦਾ ਮੰਤਵ ਅਤੇ ਕੀ ਕੁਝ ਉਹਦੇ 'ਚ ਲਿਖਿਆ ਗਿਆ, ਇਹਦੇ ਬਾਬਤ ਗੱਲਬਾਤ ਕਰਾਂਗੇ। ਤੇ ਆਖਰ ਦੇ ਵਿੱਚ ਆਖਰ 'ਚ ਗੱਲ ਕੀਤੀ ਜਾਏਗੀ ਆਮ ਆਦਮੀ ਪਾਰਟੀ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੀ। ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਉਹਨਾਂ ਦੇ ਬਾਗੀ ਸੁਰ ਉੱਠਦੇ ਦਿਖਾਈ ਦੇ ਰਹੇ ਹੈ। ਹਰ ਵਾਰ ਦੀ ਤਰ੍ਹਾਂ ਵਿਚਾਰ ਚਰਚਾ ਕਰਨ ਦੇ ਲਈ ਵਿਵੇਕ ਕੁਮਾਰ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਵਿਵੇਕ ਜੀ, ਸਵਾਲਾਂ ਵੱਲ ਨੂੰ ਚੱਲਦੇ ਹਾਂ। ਸਭ ਤੋਂ ਪਹਿਲਾਂ ਵੱਡਾ ਸਵਾਲ, ਵੱਡਾ ਵਿਵਾਦ ਜਿਹੜਾ ਹੁਣੀ ਰੀਸੈਂਟਲੀ ਛਿੜਿਆ ਪੰਜਾਬ ਦੀ ਸਿਆਸਤ ਦੇ ਵਿੱਚ, ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਸੁਨੀਲ ਜਾਖੜ ਸਾਹਿਬ ਨੂੰ ਕੋਈ ਵੱਡਾ ਚੈਲੰਜ ਕਰ ਦਿੱਤਾ ਗਿਆ ਜੀ, ਕੀ ਅਪਡੇਟ ਹੈ?
ਹੂੰ ਜੀ ਇੰਦਰ, ਪਿਛਲੇ ਤਿੰਨ ਚਾਰ ਦਿਨਾਂ ਤੋਂ ਪੰਜਾਬ ਦੇ ਵਿੱਚ ਜਿਹੜੀ ਛੱਬੀ ਜਨਵਰੀ ਦੇ ਵਿੱਚ ਪੰਜਾਬ ਦੀ ਝਾਕੀ ਨੂੰ ਰਿਜੈਕਟ ਕੀਤਾ ਗਿਆ, ਉਸ ਨੂੰ ਲੈ ਕੇ ਜਿਹੜੀ ਸਿਆਸਤ ਗਰਮਾਈ ਹੋਈ ਹੈ, ਇਹ ਕੋਈ ਸਿਆਸੀ ਮੁੱਦਾ ਨਹੀਂ ਹੈ, ਇਹ ਪੰਜਾਬ ਦੇ ਲੋਕਾਂ ਦਾ ਤੇ ਪੰਜਾਬ ਦੇ ਰੂਹ ਨਾਲ ਜੁੜਿਆ ਹੋਇਆ ਮੁੱਦਾ ਹੈ।
ਜੀ ਹੂੰ
ਇਸ ਦੇ ਉੱਤੇ ਜਿੰਨੀ ਰਾਜਨੀਤੀ ਕੀਤੀ ਜਾ ਰਹੀ ਹੈ, ਇੱਕ ਪਾਰਟੀ ਦੂਸਰੀ ਪਾਰਟੀ ਤੇ ਤੋਹਮਤ ਲਾ ਰਹੀ ਹੈ, ਦੂਸਰੀ ਪਾਰਟੀ ਤੀਸਰੀ ਪਾਰਟੀ ਦੇ ਉੱਤੇ ਤੋਹਮਤ ਲਾ ਰਹੀ ਹੈ।
ਜੀ।
ਸੋ ਜਿਹੜੀਆਂ ਤੋਹਮਤਬਾਜ਼ੀਆਂ ਦਾ ਖੇਲ ਚੱਲ ਰਿਹਾ, ਹੁਣ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਫਿਰ ਤੋਂ ਇੱਕ ਚੈਲੰਜ ਕਰਤਾ ਹੈ।
ਜੀ।
ਉਹ ਚੈਲੰਜ ਕੀਤਾ ਕਿ ਜੇਕਰ ਸੁਨੀਲ ਜਾਖੜ ਹੋਰਾਂ ਨੇ ਜਿਹੜਾ ਪਿਛਲੇ ਦਿਨੀ ਇੱਕ ਇਲਜ਼ਾਮ ਲਗਾਏ ਸੀ ਕਿ ਆਮ ਆਦਮੀ ਪਾਰਟੀ ਨੇ ਆਪਣੇ ਫੋਟੋਆਂ ਲਾਈਆਂ ਸੀ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਤੇ ਅਰਵਿੰਦ ਕੇਜਰੀਵਾਲ ਹੋਰਾਂ ਦੀਆਂ, ਸੋ ਜਿਸ ਕਰਕੇ ਇਹ ਪੂਰੀ ਦੀ ਪੂਰੀ ਝਾਕੀ ਜਿਹੜੀ ਉਹ ਰੱਦ ਹੋਈ ਹੈ, ਕਿਉਂਕਿ ਇਹਨਾਂ ਦੇ ਇਹ ਸ਼ਹੀਦਾਂ ਦੇ ਨਾਲ ਆਪਣੇ ਆਪ ਦੀਆਂ ਫੋਟੋਆਂ ਲਵਾ ਰਹੇ ਸੀਗੇ।
ਹੂੰ
ਸੋ ਉਸ ਤੋਂ ਬਾਅਦ ਅੱਜ ਮੁੱਖ ਮੰਤਰੀ ਨੇ ਜਿਹੜਾ ਚੈਲੰਜ ਕੀਤਾ ਕਿ ਜੇਕਰ ਸੁਨੀਲ ਜਾਖੜ ਇਹ ਚੀਜ਼ ਸਾਬਤ ਕਰ ਦਿੰਦੇ ਨੇ ਤਾਂ ਮੈਂ ਸਿਆਸਤ ਛੱਡ ਦੂੰਗਾ।
ਹੂੰ ਅੱਛਾ ਜੀ।
ਤੇ ਉਸ ਤੋਂ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਨਹੀਂ ਸਾਬਤ ਕਰ ਪਾਏ, ਬੇਤੁਕਾ ਬਿਆਨ ਹੈ, ਤਾਂ ਫਿਰ ਸੁਨੀਲ ਜਾਖੜ ਪੰਜਾਬ ਨਾ ਆ ਜਾਣ।
ਹੂੰ
ਸੋ ਇਸ ਤਰੀਕੇ ਦਾ ਚੈਲੰਜ ਜਿਹੜਾ ਉਹ ਕੀਤਾ ਗਿਆ। ਪਰ ਇੰਦਰ, ਇਸ ਗੱਲ ਦੇ ਦੋ ਪਹਿਲੂ ਨਿਕਲਦੇ ਨੇ।
ਜੀ।
ਦੋ ਪਹਿਲੂ ਇਸ ਕਰਕੇ ਨਿਕਲਦੇ ਨੇ ਕਿ ਜੇਕਰ ਦੇਖੋ ਹੁਣ ਵਿਰੋਧੀ ਵੀ ਉਸੇ ਮੁੱਦੇ ਨੂੰ ਲੈ ਕੇ ਬੋਲਦੇ ਹੁੰਦੇ ਨੇ ਜਿਸ ਮੁੱਦੇ ਨੂੰ ਤੁਸੀਂ ਛੇੜਿਆ ਹੋਵੇ।
ਹੂੰ
ਪੰਜਾਬ ਦੇ ਵਿੱਚ ਕਲੀਨਿਕ ਦਾ ਨਾਂ ਕੀ ਹੈ?
ਜੀ, ਆਮ ਹੂੰ ਮੁਹੱਲਾ ਮੁੱਖ ਮੰਤਰੀ ਸਾਹਿਬ ਹੋਰਾਂ
ਮੁਹੱਲਾ ਕਲੀਨਿਕ। ਤੇ ਫੋਟੋ ਕਿਹਦੀ ਲੱਗੀ ਹੋਈ ਹੈ? ਮੁੱਖ ਮੰਤਰੀ ਸਾਹਿਬ ਦੀ। ਤੇ ਜਿਹੜੀ ਤੀਰਥ ਯਾਤਰਾ ਸ਼ੁਰੂ ਹੋਈ ਸੀ ਉਹਦਾ ਨਾਂ ਕੀ ਹੈ? ਤੀਰਥ ਯਾਤਰਾ ਯੋਜਨਾ, ਹਨਾ?
ਨੇ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ,
ਤੇ ਉਸ ਦੇ ਉੱਤੇ ਫੋਟੋ ਕਿਹਦੀ ਲੱਗੀ? ਝੋਲਿਆਂ ਦੇ ਉੱਤੇ ਵੀ ਭਗਵੰਤ ਸਿੰਘ ਮਾਨ ਹੋਰਾਂ ਦੀ।
ਭਗਵੰਤ ਸਿੰਘ ਮਾਨ ਹੋਰਾਂ ਦੀ ਜੀ।
ਸੋ ਇਸ ਤੋਂ ਇਲਾਵਾ ਅਨਾਜ ਅੰਨ ਅਨਾਜ ਜਿਹੜੀ ਯੋਜਨਾ ਹੈ, ਉਸ ਦੇ ਘਰ ਘਰ ਅਨਾਜ ਦੀ ਯੋਜਨਾ, ਉਸ ਦੇ ਉੱਤੇ ਵੀ ਸੀਐਮ ਮਾਨ ਉਹਨਾਂ ਦੀ ਤਸਵੀਰ ਲੱਗੀ ਹੋਈ ਹੈ।
ਘਰ ਘਰ ਉਹ ਹਾਂਜੀ।
ਤੇ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਚਾਹੇ ਯੋਗਾ ਕਰਨੀ ਹੋਵੇ, ਪੰਜਾਬ ਨੂੰ ਕੋਈ ਸਕੀਮ ਲਾਗੂ ਕਰਨੀ ਹੋਵੇ, ਚਾਹੇ ਨਿਯੁਕਤੀ ਪੱਤਰ ਵੰਡਣੇ ਹੋਣ, ਚਾਹੇ ਕੁਝ ਕਰਨਾ ਹੋਵੇ, ਸੋ ਜਿਸ ਲੈਵਲ ਦੇ ਉੱਤੇ ਜਾ ਕੇ ਤਸਵੀਰਾਂ ਲਾ ਕੇ ਪ੍ਰਚਾਰ ਹੁੰਦਾ ਹੈ, ਸੋ ਇਹ ਮੁੱਦਾ ਜਿਹੜਾ ਹੁਣ ਅੱਗੇ ਆ ਕੇ ਖੜ ਗਿਆ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ, ਤਸਵੀਰ ਲੱਗੀ ਕਿ ਨਹੀਂ ਲੱਗੀ, ਇਸ ਨੂੰ ਲੈ ਕੇ ਜਿਹੜਾ ਹੁਣ ਸਵਾਲ ਚੁੱਕਣੇ ਸ਼ੁਰੂ ਹੋ ਗਏ ਨੇ।
ਹੂੰ ਜੀ
ਸੋ ਜਿਹੜਾ ਹੁਣ ਇੱਕ ਵਾਰੀ ਤਸਵੀਰਾਂ ਦੇ ਉੱਤੇ ਵੀ ਵਿਚਾਰ ਕਰ ਲੈਣਾ ਚਾਹੀਦਾ ਕਿ ਜੇ ਵਿਰੋਧੀ ਚੱਕ ਰਹੇ ਨੇ ਇਹ ਗੱਲ ਨੂੰ ਲੈ ਕੇ, ਹੁਣ ਤੁਸੀਂ ਪੰਜਾਬ ਦੇ ਮੰਤਵ ਦੇ ਵਿੱਚ ਆਏ ਹੋ ਤਾਂ ਹੁਣ ਤੁਹਾਨੂੰ ਇਹ ਵੀ ਸੋਚਣਾ ਚਾਹੀਦਾ ਕਿ ਹੁਣ ਪ੍ਰਚਾਰ ਪ੍ਰਸਾਰ ਦੇ ਉੱਤੇ ਜਿਹੜਾ ਪੈਸਾ ਲੱਗ ਰਿਹਾ ਉਹ ਥੋੜਾ ਘੱਟ ਕਰੀਏ, ਕਿਉਂਕਿ ਹਰਜੀਤ ਗਰੇਵਾਲ ਹੋਰਾਂ ਨੇ ਕਿਹਾ ਕਿ ਜਿੰਨਾ ਪੈਸਾ ਛੇ ਸੌ ਕਰੋੜ ਰੁਪਈਆ ਇਹਨਾਂ ਨੇ ਫੋਟੋਆਂ ਲਵਾਉਣ ਦੇ ਉੱਤੇ ਲਾਇਆ, ਉਹਨੇ ਦੇ ਵਿੱਚ ਅਸੀਂ ਉਹ ਜਿਹੜਾ ਭਾਰਤ ਚੰਦਰਯਾਨ ਬਣਾ ਕੇ ਅਸੀਂ ਚੰਦ ਤੇ ਪਹੁੰਚ ਗਏ ਹਾਂ। ਸੋ ਉਹ ਇੰਨਾ ਕੁ ਕਹਿੰਦੇ ਥੋੜਾ ਧਿਆਨ ਰੱਖੋ ਕਿ ਜਿੰਨਾ ਅਸੀਂ ਦੇਸ਼ ਦੀ ਤਰੱਕੀ ਲਈ ਕੰਮ ਕਰ ਰਹੇ ਹਾਂ, ਜਿੰਨੇ ਪੈਸੇ ਤੁਸੀਂ ਉਨੇ ਪੈਸੇ 'ਚ ਪ੍ਰਚਾਰ ਕਰ ਰਹੇ ਹੋ, ਇਸ ਕਰਕੇ ਤੁਹਾਡੇ ਜਿਹੜੇ ਫੰਡ ਨੇ ਉਹ ਰੋਕੇ ਜਾਂਦੇ ਨੇ, ਕਿਉਂਕਿ ਤੁਸੀਂ ਪੈਸਾ ਗਲਤ ਥਾਂ ਤੇ ਇਸਤੇਮਾਲ ਕਰਦੇ ਹੋ, ਠੀਕ ਥਾਂ ਤੇ ਇਸਤੇਮਾਲ ਨਹੀਂ ਕਰਦੇ।
ਜੀ।
ਪਰ ਇੰਦਰ, ਜਿਹੜਾ ਹੁਣ ਵਿਰੋਧੀ ਧਿਰਾਂ ਲੱਗੀਆਂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਹੈ, ਜਾਂ ਫਿਰ ਸੁਨੀਲ ਜਾਖੜ ਹੋਰੀ ਨੇ।
ਜੀ
ਸੁਨੀਲ ਜਾਖੜ ਤਾਂ ਹਜੇ ਡੇਢ ਕੁ ਸਾਲ ਹੀ ਹੋਇਆ, ਡੇਢ ਦੋ ਸਾਲ ਹੀ ਹੋਇਆ ਭਾਜਪਾ ਦੇ ਰੰਗ ਚ ਰੰਗੇ ਨੇ, ਉਸ ਤੋਂ ਪਹਿਲਾਂ ਤਾਂ ਕਾਂਗਰਸ ਦੇ ਵਿੱਚ ਸੀਗੇ।
ਹੂੰ
ਤੇ ਜਿਹੜਾ ਉਹਨਾਂ ਨੇ ਇੱਕ ਸਵਾਲ ਚੁੱਕਿਆ ਕਿ ਇਸ ਤੋਂ ਪਹਿਲਾਂ ਨੌ ਵਾਰ ਜਿਹੜੀ ਆ ਝਾਕੀ ਉਹ ਰਿਜੈਕਟ ਹੋ ਚੁੱਕੀ ਆ।
ਜੀ
ਸੋ ਉਸ ਦੇ ਉੱਤੇ ਵੇਰਵਾ ਕਰ ਲੈਂਦੇ ਆ ਕਿ ਦੋ ਹਜ਼ਾਰ ਸੱਤ ਦੇ ਵਿੱਚ ਪਹਿਲੀ ਵਾਰ ਝਾਕੀ ਜਿਹੜੀ ਆ ਉਹ ਰਿਜੈਕਟ ਕੀਤੀ ਗਈ ਸੀ।
ਹੂੰ
ਸੋ ਉਸ ਵੇਲੇ ਕੇਂਦਰ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਕਾਂਗਰਸ ਦੀ ਸਰਕਾਰ ਸੀ। ਸੋ ਇਹ ਹੁਣ ਇਹ ਵੀ ਦੱਸਣ ਜਾਖੜ ਹੋਣੀ ਕਿ ਕਾਂਗਰਸ ਦੇ ਸਮੇਂ ਦੇ ਵਿੱਚ ਕਿਉਂ ਰੁਕੀ ਸੀ, ਤੇ ਹੁਣ ਕਾਂਗਰਸ ਵਾਲੇ ਵੀ ਆ ਕੇ ਦੱਸਣ ਜਿਹੜੇ ਸਵਾਲ ਚੁੱਕ ਰਹੇ ਨੇ, ਜਿਹੜੇ ਅੱਜ ਪੰਜਾਬ ਦੇ ਜ਼ਿਆਦਾ ਹਮਦਰਦੀ ਬਣੇ ਨੇ, ਕਿ ਉਸ ਵੇਲੇ ਮੁੱਦਾ ਕਿਉਂ ਨਹੀਂ ਚੁੱਕਿਆ ਗਿਆ।
ਹੂੰ
ਸੋ ਦੂਸਰੀ ਵਾਰ ਆ ਜਾਂਦੇ ਆ ਦੋ ਹਜ਼ਾਰ ਨੌ ਦੇ ਵਿੱਚ, ਉਦੋਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤੇ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ। ਸੋ ਉਸ ਸਮੇਂ ਵੀ ਦੂਸਰੀ ਵਾਰ ਇਹ ਝਾਕੀ ਰਿਜੈਕਟ ਹੋਈ ਸੀ। ਦੋ ਹਜ਼ਾਰ ਦਸ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਤੇ ਕਾਂਗਰਸ, ਹਾਂ ਕਾਂਗਰਸ ਹੀ ਸੈਂਟਰ ਦੇ ਵਿੱਚ।
ਹੂੰ
ਤੇ ਤੀ ਚੌਥੀ ਜਿਹੜੀ ਦੋ ਹਜ਼ਾਰ ਤੇਰਾਂ ਦੇ ਵਿੱਚ, ਉਦੋਂ ਵੀ ਪੰਜਾਬ ਦੇ ਵਿੱਚ ਅਕਾਲੀ ਦਲ ਤੇ ਸੈਂਟਰ ਦੇ ਵਿੱਚ ਕਾਂਗਰਸ। ਦੋ ਹਜ਼ਾਰ ਚੌਦਾਂ ਵਿੱਚ ਰੁਕੀ ਸੀ, ਤੇਰਾਂ ਚੌਦਾਂ ਮਤਲਬ ਦੋ ਸਾਲ ਇਕੱਠੀ ਬਾਹਰ ਰਹੀ ਸੀ ਝਾਕੀ ਆਪਣੀ ਪੰਜਾਬ ਦੀ।
ਹੂੰ
ਸੋ ਉਸ ਵੇਲੇ ਵੀ ਪੰਜਾਬ ਦੇ ਵਿੱਚ ਅਕਾਲੀ ਦਲ ਤੇ ਸੈਂਟਰ ਦੇ ਵਿੱਚ ਕਾਂਗਰਸ। ਤੇ ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਇਹ ਝਾਕੀ ਬਾਹਰ ਰਹੀ ਸੀ। ਸੋ ਉਸ ਵੇਲੇ ਪੰਜਾਬ ਦੇ ਵਿੱਚ ਭਾਜਪਾ ਗੱਠਜੋੜ ਦੇ ਨਾਲ ਅਕਾਲੀਆਂ ਦੀ ਸਰਕਾਰ ਸੀ ਤੇ ਕੇਂਦਰ ਦੇ ਵਿੱਚ ਭਾਜਪਾ ਸੀਗੀ। ਸੋ ਹੁਣ ਕੀ ਅਕਾਲੀ ਦਲ ਦਾ ਸਵਾਲ ਚੁੱਕਣਾ ਬਣਦਾ? ਝਾਕੀ ਦਾ ਇਹਨਾਂ ਦੇ ਸਮੇਂ ਵੀ ਬਾਹਰ ਰਹੀ ਸੀ। ਉਸ ਤੋਂ ਬਾਅਦ ਆ ਜਾਓ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਬਾਹਰ ਰਹੀ ਸੀਗੀ, ਦੋ ਹਜ਼ਾਰ ਤੇਈ ਦੇ ਵਿੱਚ ਵੀ ਬਾਹਰ ਰਹੀ ਹੈ, ਦੋ ਹਜ਼ਾਰ ਚੌਵੀ ਦੇ ਵਿੱਚ ਵੀ ਹੁਣ ਬਾਹਰ ਹੈ।
ਹੂੰ
ਸੋ ਜਦੋਂ ਇਹ ਪੰਜਾਬ ਦੇ ਨਾਲ ਅਜਿਹਾ ਵਿਤਕਰਾ ਹੁੰਦਾ ਹੈ ਤਾਂ ਇੱਦਾਂ ਦੇ ਸਵਾਲ ਉੱਠਣੇ ਬਣਦੇ ਨੇ ਇੰਦਰ। ਪਰ ਲਗਾਤਾਰ ਜਿਹੜੇ ਸਵਾਲ ਹੁਣ, ਇਹ ਮੁੱਦਾ ਪੰਜਾਬ ਦੀ ਸਿਆਸਤ ਦਾ ਨਹੀਂ ਹੈ, ਇਹ ਮੁੱਦੇ ਨੂੰ ਸਿਆਸਤ ਦੇ ਵਿੱਚ ਲੈ ਕੇ ਇੱਕ ਦੂਸਰੇ ਦੇ ਉੱਤੇ ਤੋਹਮਤਬਾਜ਼ੀਆਂ ਲਾਓ, ਇਹ ਕੋਈ ਚੰਗੀ ਗੱਲ ਨਹੀਂ ਹੈ। ਤੇ ਹੁਣ ਮੁੱਖ ਮੰਤਰੀ ਸਾਹਿਬ ਨੇ ਇੱਕ ਹੋਰ ਐਲਾਨ ਕਰਤਾ ਕਿ ਪੰਜਾਬ ਦੇ ਵਿੱਚ ਤਾਂ ਝਾਕੀਆਂ ਕੱਢਾਂਗੇ ਹੀ ਕਰਾਂਗੇ, ਵੀਹ ਜਨਵਰੀ ਨੂੰ ਇਹ ਝਾਕੀ ਅਸੀਂ ਲੈ ਜਾ ਕੇ ਦਿੱਲੀ ਦੇ ਵਿੱਚ ਪੰਜਾਬ ਭਵਨ 'ਚ ਖੜੀ ਕਰਾਂਗੇ ਤੇ ਉੱਥੋਂ ਹਰ ਰੋਜ਼ ਹੀ ਝਾਕੀ ਕੱਢਾਂਗੇ।
ਜੀ ਅੱਛਾ ਜੀ।
ਤੇ ਪੰਜਾਬ ਦੀ ਇੱਕ ਵਾਰੀ ਲੀਡਰਸ਼ਿਪ ਨੂੰ ਲੈ ਕੇ ਦਿੱਲੀ ਵੀ ਚਲ ਜਾਓ।
ਹੂੰ
ਸੋ ਪੰਜਾਬ ਦੇ ਲੋਕਾਂ ਨੂੰ ਕਹਿ ਰਹੇ ਹੋ, ਤਿੰਨ ਕਰੋੜ ਲੋਕਾਂ ਲੋਕਾਂ ਦੀ ਨੁਮਾਇੰਦਗੀ ਕਰਦਾ ਮੈਂ। ਸੋ ਇੱਕ ਕਾਲ ਦੇ ਉੱਤੇ ਤੁਹਾਡੇ ਨਾਲ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੀ ਖੜੀਆਂ ਹੋਣਗੀਆਂ, ਕਿਉਂਕਿ ਕੱਲ ਤੁਸੀਂ ਐਸ ਵਾਈ ਐਲ ਦਾ ਮੁੱਦਾ ਜਿਹਨੇ ਡਟ ਕੇ ਚੱਕ ਕੇ ਆਏ ਹੋ, ਕਿਸਾਨਾਂ ਨੇ ਜਿਹੜਾ ਧਰਨਾ ਮੋਹਾਲੀ ਦੇ ਵਿੱਚ ਲਾਇਆ ਸੀ ਉਹ ਲੈ ਕੇ ਵਾਪਸ ਚਲੇ ਗਏ।
ਕਿ ਮੁੱਖ ਮੰਤਰੀ ਸਾਹਿਬ ਨੇ ਸਹੀ ਮੁੱਦਾ ਚੱਕਿਆ, ਮੁੱਖ ਮੰਤਰੀ ਸਾਹਿਬ ਦੇ ਪੈਰ ਨਹੀਂ ਡੋਲੇ।
ਹੂੰ
ਸੋ ਇੱਕ ਵਾਰੀ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਕੇ ਜਾਓ, ਘੇਰੋ ਚੰਡੀ ਦਿੱਲੀ, ਕਿਉਂ ਨਹੀਂ ਤੁਹਾਡੀ ਝਾਕੀ ਲੈਣਗੇ? ਸੋ ਹੁਣ ਜਿਹੜੇ ਭਾਜਪਾ ਵਾਲੇ ਕਹਿ ਰਹੇ ਨੇ, ਸੁਨੀਲ ਜਾਖੜ ਹੋਰੀ ਕਹਿ ਰਹੇ ਨੇ ਕਿ ਕਿਸੇ ਨੇ ਆਵਾਜ਼ ਨਹੀਂ ਚੱਕੀ, ਤੁਸੀਂ ਚੱਕ ਲਓ। ਪੰਜਾਬ ਭਾਜਪਾ ਦੇ ਪ੍ਰਧਾਨ ਹੋ, ਭਾਜਪਾ ਦੀ ਇਕਾਈ ਦੇ ਵਿੱਚੋਂ, ਪੰਜਾਬ ਦੇ ਵੱਡੇ ਆਗੂ ਹੋ, ਜਿਹੜਾ ਸਿਰ ਕੱਢ ਮੋਰ ਆਗੂਆਂ ਦੇ ਵਿੱਚੋਂ ਆਉਂਦੇ ਹੋ, ਸੋ ਤੁਸੀਂ ਚੱਕ ਲਓ ਪੰਜਾਬ ਦਾ ਮੁੱਦਾ।
ਬਿਲਕੁਲ।
ਮੁੱਦਾ ਪੰਜਾਬ ਦਾ ਹੈ, ਇਹ ਮੁੱਦਾ ਸਿਆਸਤ ਦਾ ਨਹੀਂ ਹੈ। ਜਿੰਨੇ ਲੈਵਲ ਦੇ ਉੱਤੇ ਸਿਆਸਤ ਹੋ ਰਹੀ ਹੈ, ਹੁਣ ਸਿਆਸਤ ਖਤਮ ਕਰਕੇ ਇੱਕ ਵਾਰੀ ਸੋਚ ਲੈਣਾ ਚਾਹੀਦਾ, ਕਿਉਂਕਿ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਇੱਥੇ ਜੇਕਰ ਆਪਾਂ ਗਲਤੀ ਕਰੀ ਕਹੀਏ ਤਾਂ ਗਲਤੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਵੀ ਹੈ ਕਿ ਜੇਕਰ ਸਮਾਂ ਰਹਿੰਦੇ ਹੀ ਚਿੱਠੀਆਂ ਦਾ ਜਵਾਬ ਦਿੱਤਾ ਜਾਂਦਾ ਜਾਂ ਹੋਰ ਚੀਜ਼ਾਂ ਹੁੰਦੀਆਂ ਤਾਂ ਅੱਜ ਇਸ ਮੁੱਦੇ ਨੂੰ ਲੈ ਕੇ ਸਾਨੂੰ ਇਹਨਾਂ ਇੱਕ ਦੂਸਰੇ ਦੇ ਨਾਲ ਟੀਕਾ ਤਲਖੀ ਨਹੀਂ ਕਰਨੀ ਪੈਂਦੀ।
ਹੂੰ ਜੀ
ਸੋ ਹੁਣ ਦੇਖਦੇ ਹਾਂ ਅੱਗੇ, ਹੁਣ ਕੱਲ੍ਹ ਪਰਸੋਂ ਫਿਰ ਭਾਜਪਾ ਕੀ ਕੋਈ ਤਸਵੀਰਾਂ ਵਾਲਾ ਜੱਬ ਜਾਂ ਕਰਦੀ ਹੈ, ਕਿਆ ਜਿਹੜਾ ਮਾਡਲ ਭੇਜਿਆ ਸੀ ਉਹਦੇ ਵਿੱਚ ਤਸਵੀਰ ਲੱਗੀ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਜਿਸ ਲੈਵਲ ਤੇ ਪੰਜਾਬ ਦੀ ਸਿਆਸਤ ਇਸ ਮੁੱਦੇ ਦੇ ਉੱਤੇ ਹੋ ਰਹੀ ਹੈ, ਇਸ ਮੁੱਦੇ ਦੇ ਉੱਤੇ ਸਾਰਿਆਂ ਨੂੰ ਇਕਮੁੱਠ ਹੋਣ ਦੀ ਲੋੜ ਹੈ, ਕਿਉਂਕਿ ਦੇਖੋ ਕੁਰਸੀਆਂ ਵੀ ਤਦੇ ਹੀ ਨੇ ਜੇਕਰ ਪੰਜਾਬ ਸੁਰੱਖਿਅਤ ਹੈ।
ਹੂੰ ਬਿਲਕੁਲ।
ਜਦੋਂ ਪੰਜਾਬ ਸੁਰੱਖਿਅਤ ਨਹੀਂ, ਫਿਰ ਆ ਕੁਰਸੀਆਂ ਨੂੰ ਵੀ ਕੁਛ ਨਹੀਂ ਮਿਲਣਾ, ਬਿਆਨਬਾਜ਼ੀਆਂ ਦਾ ਵੀ ਕੁਛ ਨਹੀਂ ਮਿਲਣਾ। ਸੋ ਪੰਜਾਬ ਦੇ ਮੁੱਦੇ ਚੱਕੋ। ਜੇਕਰ ਸੱਤਾ ਧਿਰ ਕੁਛ ਗਲਤ ਕਰ ਰਹੀ ਹੈ, ਵਿਰੋਧੀ ਧਿਰ ਉਹਨੂੰ ਸ਼ੀਸ਼ੇ ਦਾ ਕੰਮ ਕਰਦੀ ਹੈ। ਸੋ ਜੇਕਰ ਵਿਰੋਧੀ ਧਿਰ ਵੀ ਹੁਣ ਜਿਹੜਾ ਕਿਸੇ ਹੋਰ ਨੂੰ ਸ਼ੈਲਟਰ ਕਰਨ ਦੇ ਵਿੱਚ ਲੱਗੇਗੀ ਤਾਂ ਪੰਜਾਬ ਦੇ ਪੱਖ ਦੀ ਗੱਲ ਇੱਥੇ ਕੋਈ ਵੀ ਚਿੱਟੇ ਕੁੜਤੇ ਪਜਾਮੇ ਵਾਲੇ ਨਹੀਂ ਕਰ ਰਹੇ। ਸੋ ਚਿੱਟੇ ਕੁੜਤੇ ਪਜਾਮੇ ਵੈਸੇ ਹੀ ਪੰਜਾਬ ਦੀਆਂ ਅੱਖਾਂ ਦੇ ਵਿੱਚ ਹੁਣ ਦਾਗੀ ਹੋ ਗਏ ਨੇ, ਦਾਗ ਧੱਬੇ ਵਾਲੇ ਹੋ ਗਏ ਨੇ। ਸੋ ਹੋਰ ਲੀਰੋ ਲੀਰ ਹੋਣ ਇਸ ਤੋਂ ਪਹਿਲਾਂ ਜਿਹੜਾ ਆ ਸਿਆਸਤਦਾਨਾਂ ਨੂੰ ਝਾਕ ਮਾਰ ਲੈਣੀ ਚਾਹੀਦੀ ਆ।
ਜੀ ਬਿਲਕੁਲ, ਜਿਵੇਂ ਤੁਸੀਂ ਦੱਸਿਆ ਕਿ ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਇੱਕ ਤੁਸੀਂ ਇਹ ਕਹਿੰਦੇ ਦਿਖਾਈ ਦਿੱਤੇ ਵਿਵੇਕ ਜੀ, ਮੈਂ ਸੁਣਿਆ ਕਿ ਉਹ ਦਿੱਲੀ ਚਲੇ ਜਾਣ ਤੇ ਉੱਥੇ ਜਾ ਕੇ ਆਪਣੀ ਜਿਹੜੀ ਮੰਗ ਆ ਉਹ ਰੱਖਣ, ਉੱਥੇ ਇਕੱਠ ਕਰਨ ਤੇ ਉਸ ਤੋਂ ਬਾਅਦ ਦੇ ਵਿੱਚ ਕੇਂਦਰ ਝਾਕੀਆਂ ਨੂੰ ਰੱਖਣ ਦੇ ਵਿੱਚ ਅਸੈਪਟ ਕਰਨ ਦੇ ਲਈ ਮਜਬੂਰ ਹੋ ਜਾਏਗੀ। ਜੀ ਬਿਲਕੁਲ, ਇਸ ਤਰੀਕੇ ਦਾ ਸਿਨੈਰੀਓ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਵਿਵੇਕ ਜੀ, ਉਸ ਵੇਲੇ ਵੀ ਬਣਿਆ ਸੀ। ਉਸ ਵੇਲੇ ਵੀ ਜਿਹੜੀ ਇੱਥੋਂ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ, ਮਾਫ ਕਰਨਾ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੋਰੀ ਦਿੱਲੀ ਗਏ ਸੀ, ਉੱਥੇ ਬੈਠੇ ਹੋ ਜਾ ਕੇ ਉਹਨਾਂ ਨੇ ਪ੍ਰਦਰਸ਼ਨ ਕੀਤਾ ਤੇ ਉਸ ਤੋਂ ਬਾਅਦ ਦੇ ਵਿੱਚ ਹੀ ਝਾਕੀਆਂ ਨੇ ਜਿਹੜੀਆਂ ਉਹਨਾਂ ਨੂੰ ਉਹਦੀ ਪਰੇਡ ਦੇ ਵਿੱਚ ਸ਼ਾਮਿਲ ਕਰ ਲਿਆ ਸੀ।
ਜੀ ਬਿਲਕੁਲ।
ਅੱਗੇ ਚੱਲਦੇ ਹਾਂ ਵਿਵੇਕ ਜੀ, ਕੁਲਤਾਰ ਸਿੰਘ ਸੰਧਵਾ ਹੋਰਾਂ ਦੇ ਵੱਲੋਂ ਸਿੱਧੀ ਇੱਕ ਚਿੱਠੀ ਲਿਖੀ ਗਈ ਹੈ ਜੀ ਡੀਜੀਪੀ ਪੰਜਾਬ ਗੌਰਵ ਯਾਦਵ ਹੋਰਾਂ ਨੂੰ।
ਹੂੰ
ਉਸ ਚਿੱਠੀ ਦੇ ਵਿੱਚ ਐਸਾ ਕੀ ਲਿਖਿਆ ਗਿਆ ਜਿਹੜਾ ਸਿੱਧੀ ਇਹ ਚਿੱਠੀ ਉਹਨਾਂ ਨੂੰ ਭੇਜਣੀ ਪੈਗੀ? ਵਿਚਾਲੇ ਉਹ ਜੇਕਰ ਕੋਈ ਮੁੱਦਾ ਸੀ ਖਾਸ ਤੌਰ ਤੇ ਤਾਂ ਫਿਰ ਉਹ ਆਪਣੀ ਲੀਡਰਸ਼ਿਪ ਆ ਉਹਨਾਂ ਦੇ ਨਾਲ ਵੀ ਉਹ ਚੀਜ਼ ਸਾਂਝੀ ਕਰ ਸਕਦੇ ਸੀ, ਤੇ ਇੱਧਰ ਭੇਜਣ ਦਾ ਮੰਤਵ ਕੀ ਰਿਹਾ, ਚਿੱਠੀ ਦੇ ਵਿੱਚ ਕੀ ਸੀ ਤੇ ਇਹਦੇ ਆਊਟਕਮ ਕੀ ਨਿਕਲ ਸਕਦੇ ਆ, ਜ਼ਰਾ ਇਹਦੇ ਤੇ ਚਾਨਣਾ ਪਾਓ।
ਹੂੰ ਇੰਦਰ, ਅੱਜ ਜਦੋਂ ਚਿੱਠੀ ਦਾ ਜ਼ਿਕਰ ਹੋਇਆ ਤਾਂ ਕਈ ਤਰੀਕੇ ਦੇ ਸਵਾਲ ਜਿਹੜਾ ਇਸ ਚਿੱਠੀ ਨੇ ਖੜੇ ਕੀਤੇ ਆ।
ਜੀ ਹੂੰ
ਸੋ ਚਿੱਠੀ ਤੇ ਆਉਣ ਤੋਂ ਪਹਿਲਾਂ ਅਸੀਂ ਇੱਕ ਮੁੱਦਾ ਛੇੜਦੇ ਹਾਂ ਪੰਜਾਬ ਦਾ ਕਿ ਹੁਣ ਜਦੋਂ ਵਿਧਾਨ ਸਭਾ ਸੈਸ਼ਨ ਸੀ, ਸੋ ਜਿਹਨੂੰ ਭੰਡਦੇ ਹੁੰਦੇ ਨੇ ਮੁੱਖ ਮੰਤਰੀ ਸਾਹਿਬ ਕਿ ਤਾਂ ਪੰਜ ਮਿੰਟਾਂ 'ਚ ਵਾਕਆਊਟ ਕਰ ਜਾਣਗੇ ਕਾਂਗਰਸ।
ਹੂੰ ਹੂੰ
ਸੋ ਕਾਂਗਰਸ ਦੀ ਲੀਡਰਸ਼ਿਪ ਨੇ ਮੁੱਦਾ ਚੱਕਿਆ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਦਾ ਕਿ ਅਸੀਂ ਸਾਰੀ ਡਿਸਕਸ਼ਨ ਕਰਨ ਲਈ ਤਿਆਰ ਹਾਂ ਤੁਹਾਡੇ ਨਾਲ, ਜਿਹੜਾ ਤੁਸੀਂ ਡੇਢ ਡੇਢ ਦਿਨ ਦਾ ਜਿਹੜਾ ਸੈਸ਼ਨ ਬੁਲਾਇਆ, ਅਸੀਂ ਸਾਰੀ ਡਿਸਕਸ਼ਨ ਕਰਾਂਗੇ ਤੁਹਾਡੇ ਨਾਲ ਬੈਠ ਕੇ, ਤੁਹਾਡੇ ਹਰ ਮਤੇ ਦੇ ਨਾਲ ਅਸੀਂ ਸਮਝੋ ਕਰਾਂਗੇ, ਜੇ ਸਾਨੂੰ ਨਹੀਂ ਚੰਗਾ ਲੱਗਾ ਅਸੀਂ ਡਿਬੇਟ ਕਰਾਂਗੇ, ਅਸੀਂ ਤੁਹਾਡਾ ਹਰ ਚੀਜ਼ 'ਚ ਸਾਥ ਦਾਂਗੇ, ਪਰ ਇੱਕ ਵਾਰੀ ਸ਼ੁਰੂਆਤ ਦੇ ਵਿੱਚ ਜਿਹੜਾ ਮੁੱਦਾ ਹੈ ਉਹ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਤੋਂ ਸ਼ੁਰੂ ਕੀਤਾ ਜਾਵੇ।
ਜੀ ਹੂੰ ਬਿਲਕੁਲ ਹੂੰ
ਸੋ ਉਸ ਸਮੇਂ ਸਪੀਕਰ ਦੀ ਕੁਰਸੀ ਤੇ ਬੈਠ ਕੇ ਕੁਲਤਾਰ ਸਿੰਘ ਸੰਧਵਾ ਹੋਰਾਂ ਨੇ ਜਿਹੜਾ ਆ ਉਹਨਾਂ ਨੂੰ ਥੋੜਾ ਝਿੜਕ ਵੀ ਦਿੱਤਾ। ਸੋ ਉਸ ਤੋਂ ਬਾਅਦ ਮਾਹੌਲ ਗਰਮਾਇਆ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਜਿਹੜਾ ਵਾਕਆਊਟ ਕੀਤਾ ਸੀ, ਪ੍ਰਗਟ ਸਿੰਘ ਹੋਰੀ ਵੀ ਵਾਕਆਊਟ ਕਰ ਗਏ।
ਜੀ।
ਸੋ ਪੂਰੀ ਦੀ ਪੂਰੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਵਿਧਾਨ ਸਭਾ ਸੈਸ਼ਨ ਦੇ ਅੰਦਰ ਬੈਠੀ ਸੀ ਉਹ ਵਾਕਆਊਟ ਕਰ ਗਈ।
ਹੂੰ
ਸੋ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਕਿਹਾ ਕਿ ਬੇਤੁਕੇ ਮੁੱਦੇ ਜਿਹੜੇ ਨੇ ਉਹ ਚੱਕਣ ਲੱਗ ਜਾਂਦੇ ਨੇ। ਸੋ ਕੁਲਤਾਰ ਸਿੰਘ ਸੰਧਵਾ ਹੋਰਾਂ ਦੀ ਵੀ ਬੋਲੀ ਕੁਛ ਅਜਿਹੀ ਸੀਗੀ ਕਿ ਇਹ ਮੁੱਦੇ ਜਿਹੜੇ ਨੇ ਪੰਜਾਬ ਦੇ ਨਹੀਂ ਨੇ। ਸੋ ਤੇ ਉਸ ਤੋਂ ਇਲਾਵਾ ਵੱਡੇ ਅਫਸਰਾਂ ਦੇ ਨਾਲ ਵੀ ਮੀਟਿੰਗ ਹੋਈ, ਡੀਜੀਪੀ ਹੋਰਾਂ ਦੇ ਨਾਲ, ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ।
ਹੂੰ
ਸੋ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਚੇਤਾਵਨੀ ਵੀ ਦਿੱਤੀ ਕਿ ਅਗਲਾ ਚੌਂਕ ਨਹੀਂ ਟੱਪਣ ਦਾਂਗੇ ਇਹ ਜੇ ਕੋਈ ਪੰਜਾਬ ਦੇ ਵਿੱਚ ਸ਼ਰਾਰਤ ਹੁੰਦੀ ਹੈ।
ਹੂੰ
ਸੋ ਉਸ ਤੋਂ ਬਾਅਦ ਅੱਜ ਕੁਲਤਾਰ ਸਿੰਘ ਸੰਧਵਾ ਹੋਰਾਂ ਨੇ ਇੱਕ ਚਿੱਠੀ ਲਿਖੀ ਡੀਜੀਪੀ ਗੌਰਵ ਯਾਦਵ ਨੂੰ, ਜਿਸ ਦੇ ਵਿੱਚ ਫਰੀਦਕੋਟ, ਕੋਟਕਪੂਰਾ, ਬਹਿਬਲ ਕਲਾਂ ਤੇ ਬਰਗਾੜੀ ਵਾਲੇ ਹਿੱਸੇ ਦੇ ਵਿੱਚੋਂ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਕਿਉਂਕਿ ਬੀਤੇ ਦਿਨੀ ਕੋਟਕਪੂਰੇ ਦੇ ਵਿੱਚ ਗੋਲੀ ਚੱਲੀ ਹੈ, ਉਸ ਤੋਂ ਪਹਿਲਾਂ ਫਰੀਦਕੋਟ ਦੇ ਵਿੱਚ ਕਈ ਘਟਨਾਵਾਂ ਹੋਈਆਂ।
ਹੂੰ ਹੂੰ
ਸੋ ਇੱਕ ਉਧਰਲੇ ਪਾਸੇ ਨੂੰ ਅੱਜ ਮੁਕਤਸਰ ਦੇ ਵਿੱਚ ਲਗਾਤਾਰ ਇੱਕ ਏਰੀਆ ਜਿਹੜਾ ਉਹਨੂੰ ਚੋਰਾਂ ਦਾ ਏਰੀਆ ਕਿਹਾ ਜਾਂਦਾ, ਕਿਉਂਕਿ ਰਾਤੋਂ ਰਾਤ ਉੱਥੇ ਦੁਕਾਨਾਂ 'ਚ ਚੋਰੀ ਹੋ ਰਹੀ ਹੈ ਪਿਛਲੇ ਇੱਕ ਡੇਢ ਹਫ਼ਤੇ ਤੋਂ।
ਹੂੰ
ਸੋ ਇਹ ਸਾਰੀਆਂ ਘਟਨਾਵਾਂ ਨੂੰ ਲੈ ਕੇ ਉਹਨਾਂ ਨੇ ਆਪਣੇ ਹਲਕਾ ਪੈਂਦਾ ਨਾ ਉਹਨਾਂ ਦਾ, ਫਰੀਦਕੋਟ ਤੋਂ ਅੱਗੇ ਸ਼ੁਰੂ ਹੋ ਜਾਂਦਾ ਕੋਟਕਪੂਰੇ ਵਾਲੇ ਪਾਸਿਓਂ, ਔਰ ਸੋ ਉਹਨਾਂ ਨੇ ਕਿਹਾ ਕਿ ਦੇਖੋ ਜੀ ਇਹ ਸਥਿਤੀ ਕਿਉਂ ਬਣੀ ਹੈ, ਇਸ ਸਥਿਤੀ ਨੂੰ ਕੰਟਰੋਲ ਦੇ ਵਿੱਚ ਲੈ ਕੇ ਆਇਆ ਜਾਵੇ।
ਹੂੰ ਹੂੰ
ਪਰ ਕੁਲਤਾਰ ਸਿੰਘ ਸੰਧਵਾ ਜੀ ਉੱਥੇ ਇੱਕ ਗਲਤੀ ਕਰ ਗਏ, ਉਹਨਾਂ ਨੇ ਸਿਰਫ ਆਪਣੇ ਹਲਕੇ ਦਾ ਹੀ ਨਹੀਂ ਪੂਰੇ ਪੰਜਾਬ ਦਾ ਲਿਖਣਾ ਚਾਹੀਦਾ ਸੀ।
ਜੀ। ਉਹ ਕਿਹੜੀ? ਹੂੰ
ਤੁਸੀਂ ਅੱਜ ਦੀਆਂ ਖਬਰਾਂ ਵੀ ਚੈੱਕ ਕਰ ਲਓਗੇ, ਕਦੇ ਜਲੰਧਰ ਦੇ ਵਿੱਚ ਗੋਲੀ ਚੱਲ ਗਈ, ਕਦੀ ਕਿਤੇ ਹੁਣ ਇੱਕ ਕਿਸੇ ਸਰਪੰਚ ਦੇ ਭਰਾ ਦੇ ਗੋਲੀ ਮਾਰਤੀ, ਹਨਾ, ਅਜਿਹੀਆਂ ਖਬਰਾਂ ਅੱਜ ਚੱਲੀ ਜਾ ਰਹੀਆਂ ਨੇ ਟੀਵੀ ਦੇ ਉੱਤੇ।
ਹੂੰ ਹੂੰ ਜੀ
ਸੋ ਜਦੋਂ ਪੰਜਾਬ ਦੇ ਪੂਰੇ ਦੇ ਪੂਰੇ ਪੰਜਾਬ ਦੀ ਅਜਿਹੀ ਸਿਚੁਏਸ਼ਨ ਬਣੀ ਹੋਈ ਹੈ ਤਾਂ ਫਿਰ ਤੁਸੀਂ ਕਿਉਂ ਨਹੀਂ ਉਸ ਮੁੱਦੇ ਨੂੰ ਚੁੱਕ ਰਹੇ ਹੋ? ਪੂਰੇ ਪੰਜਾਬ ਦੇ ਮੁੱਦਾ ਚੁੱਕੋ ਨਾ ਕਿ ਪੂਰੇ ਪੰਜਾਬ ਦੇ ਵਿੱਚ ਚਲੋ ਕਿਤੇ ਨਾ ਕਿਤੇ ਜੇਕਰ ਆਪਾਂ ਗੱਲ ਕਰੀਏ ਤਾਂ ਸਪੀਕਰ ਦਾ ਅਹੁਦਾ ਬਹੁਤ ਵੱਡਾ ਹੁੰਦਾ ਪੰਜਾਬ ਦੇ ਵਿੱਚ, ਵਿਧਾਨ ਸਭਾ ਸਪੀਕਰ ਦਾ।
ਬਿਲਕੁਲ ਬਿਲਕੁਲ ਜੀ।
ਸਪੀਕਰ ਲਗਾਉਂਦਾ ਕੌਣ ਹੈ? ਮੁੱਖ ਮੰਤਰੀ। ਸੋ ਹੁਣ ਜੇਕਰ ਮੁੱਖ ਮੰਤਰੀ ਨੂੰ ਕ੍ਰਾਸ ਕਰਕੇ ਸਿੱਧਾ ਡੀਜੀਪੀ ਨੂੰ ਖੁਦ ਚਿੱਠੀ ਲਿਖੀ ਹੈ ਕੁਲਤਾਰ ਸਿੰਘ ਸੰਧਵਾ ਹੋਰਾਂ ਨੇ, ਤਾਂ ਇਹਦਾ ਮਤਲਬ ਕਿ ਆਮ ਆਦਮੀ ਪਾਰਟੀ 'ਚ ਕੁਝ ਠੀਕ ਨਹੀਂ ਚੱਲ ਰਿਹਾ, ਰਿਸ਼ਤਿਆਂ ਦੇ ਵਿੱਚ ਕਿਤੇ ਨਾ ਕਿਤੇ ਕੜੱਤਣ ਆ ਗਈ ਹੈ, ਕਿਉਂਕਿ ਇਹ ਚੀਜ਼ ਜਿਹੜੀ ਹੈ ਉਹ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਫੋਨ ਲਾ ਕੇ ਦੱਸਿਆ ਜਾ ਸਕਦਾ ਸੀ।
ਹੂੰ ਜੀ
ਸੋ ਉਧਰਲੇ ਪਾਸੇ ਨਹੀਂ ਗਏ, ਸਿੱਧਾ ਡੀਜੀਪੀ ਕੋਲ ਚਲੇ ਗਏ।
ਹੂੰ
ਚਲੋ ਹੁਣ ਡੀਜੀਪੀ ਸਾਹਿਬ ਦੇ ਕੋਲ ਦੋ ਦੋ ਲੈਟਰਾਂ ਪਹੁੰਚ ਗਈਆਂ ਨੇ, ਇੱਕ ਕੁਲਤਾਰ ਸਿੰਘ ਸੰਧਵਾ ਹੋਰਾਂ ਦੀ, ਇੱਕ ਬਿਕਰਮ ਮਜੀਠੀਆ ਹੋਰੀ ਦੇ ਕੇ ਆਏ ਨੇ,
ਹੂੰ ਅੱਛਾ ਜੀ, ਉਹ ਕਾਹਦੀ ਲੈਟਰ ਦੇ ਕੇ ਆਏ?
ਉਹ ਵੀ ਇੱਕ ਐਸਆਈਟੀ ਦੇ ਮਾਮਲੇ ਦੇ ਵਿੱਚ ਦੇ ਕੇ ਆਏ ਨੇ ਕਿ ਮੇਰੇ ਜਿਹੜੇ ਗਵਾਹ ਨੇ ਜਿਨ੍ਹਾਂ ਨੇ ਉਹਨਾਂ ਦੇ ਖਿਲਾਫ ਗਵਾਹੀ ਦੇਣੀ ਸੀ, ਉਹਨਾਂ ਤੋਂ ਗਲਤ ਬਿਆਨਬਾਜ਼ੀਆਂ ਦਾ ਜਿਹੜਾ ਪੂਰਾ ਦਾ ਪੂਰਾ ਦੌਰ ਚਲਾਇਆ ਗਿਆ ਹੈ, ਉਹਨਾਂ ਤੋਂ ਗਲਤ ਬਿਆਨਬਾਜ਼ੀਆਂ ਕਰਾ ਕੇ ਮੇਰੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੀ ਜਿਹੜੀ ਜਾਂਚ ਆ ਉਹ ਕੀਤੀ ਜਾਵੇ, ਕਿਉਂਕਿ ਹੁਣ ਕੱਲ੍ਹ ਪਰਸੋਂ ਉਹਨਾਂ ਦਾ ਵੀ ਸੰਮਣ ਜਿਹੜਾ ਆ ਉਹਨਾਂ ਨੇ ਵੀ ਪੇਸ਼ ਹੋਣਾ ਐਸਆਈਟੀ ਮੂਹਰੇ।
ਹੂੰ ਹੂੰ
ਸੋ ਇਸ ਤਰੀਕੇ ਨਾਲ ਹੁਣ ਦੋ ਚਿੱਠੀਆਂ ਗਈਆਂ ਨੇ।
ਹੂੰ
ਹੁਣ ਦੋ ਚਿੱਠੀਆਂ ਦੇ ਉੱਤੇ ਜਿਹੜਾ ਡੀਜੀਪੀ ਕੀ ਸਟੈਂਡ ਲੈਂਦੇ ਨੇ ਜਾਂ ਡੀਜੀਪੀ ਉਸ ਦੀ ਕੀ ਜਿਹੜਾ ਜਵਾਬ ਦਿੰਦੇ ਨੇ ਉਹ ਦੇਖਣ ਵਾਲਾ ਹੋਏਗਾ। ਪਰ ਡੀਜੀਪੀ ਨੇ ਇੰਨਾ ਕੁ ਭਰੋਸਾ ਜ਼ਰੂਰ ਦਿੱਤਾ ਕਿ ਹੁਣ ਤੁਹਾਡੇ ਹਲਕੇ ਦੇ ਵਿੱਚ ਅਜਿਹੀ ਕੋਈ ਵਾਰਦਾਤ ਨਹੀਂ ਹੋਏਗੀ, ਅਸੀਂ ਉਸ ਦੇ ਉੱਤੇ ਕਾਰਵਾਈ ਕਰਾਂਗੇ। ਪਰ ਇਹ ਮਸਲਾ ਸਿਰਫ ਕੋਟਕਪੂਰੇ ਦਾ ਨਹੀਂ, ਇਹ ਮਸਲਾ ਸਿਰਫ ਫਰੀਦਕੋਟ ਦਾ ਨਹੀਂ, ਇਹ ਮਸਲਾ ਸਿਰਫ ਉੱਧਰਲੇ ਬੈਲਟ ਦਾ ਨਹੀਂ ਹੈ, ਇਹ ਮਸਲਾ ਪੂਰੇ ਪੰਜਾਬ ਦਾ ਹੈ ਕਿ ਪੂਰੇ ਪੰਜਾਬ ਦੀ ਜਵਾਨੀ, ਪੂਰੇ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ, ਪੂਰੇ ਪੰਜਾਬ ਦੇ ਲੋਕ ਜਿਹੜਾ ਨੇ ਉਹ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ।
ਹੂੰ
ਤੇ ਉੱਥੇ ਹੁਣ ਇੰਦਰ ਇਸ ਦੇ ਉੱਤੇ ਆ ਜਾਂਦੇ ਆ ਹੋਰ ਕਿ ਮੁੱਖ ਮੰਤਰੀ ਸਾਹਿਬ ਨੂੰ ਇਸ ਦੇ ਵਿੱਚ ਕਿਉਂ ਨਹੀਂ ਇਨਵੋਲਵ ਕੀਤਾ ਗਿਆ, ਤੇ ਮੀਟਿੰਗਾਂ ਵੀ ਹੋਈਆਂ, ਸਪੀਕਰ ਸਾਹਿਬ ਨੇ ਪਹਿਲਾਂ ਵੀ, ਜੇਕਰ ਹੁਣ ਸਪੀਕਰ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਇਹ ਮੰਨਣਗੇ ਕਿ ਸੂਬੇ ਦਾ ਸਪੀਕਰ ਸਿੱਧੀ ਲੈਟਰ ਲਿਖ ਰਿਹਾ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ, ਤਾਂ ਇਹਦਾ ਮਤਲਬ ਵਿਰੋਧੀ ਜਿਹੜਾ ਮੁੱਦਾ ਚੱਕ ਰਹੇ ਸੀ ਉਹ ਤਾਂ ਠੀਕ ਹੈ।
ਬਿਲਕੁਲ। ਹੂੰ ਜੀ ਬਿਲਕੁਲ।
ਜਿਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਹ ਕਹਿ ਕੇ ਵੰਗਾਰਿਆ ਗਿਆ ਕਿ ਮੁੱਦਾ ਹੀ ਨਹੀਂ ਠੀਕ ਹੈ, ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਅੰਡਰ ਕੰਟਰੋਲ ਹੈ, ਜੇ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਅੰਡਰ ਕੰਟਰੋਲ ਹੈ ਤਾਂ ਫਿਰ ਤੁਹਾਨੂੰ ਲੈਟਰ ਕਿਉਂ ਲਿਖਣੀ ਪੈ ਗਈ ਇੰਦਰ?
ਹੂੰ
ਕਿਉਂਕਿ ਵਿਧਾਨ ਸਭਾ ਸੈਸ਼ਨ ਦੇ ਵਿੱਚ ਇੰਨੇ ਅਧਿਕਾਰ ਮੁੱਖ ਮੰਤਰੀ ਕੋਲ ਨਹੀਂ ਹੁੰਦੇ ਜਿੰਨੇ ਸਾਰੇ ਅਧਿਕਾਰ ਜਿਹੜਾ ਨੇ ਸਪੀਕਰ ਕੋਲ ਹੁੰਦੇ ਨੇ।
ਬਿਲਕੁਲ।
ਕਿਹਨੂੰ ਸੈਸ਼ਨ 'ਚ ਬਿਠਾਉਣਾ ਹੈ, ਕਿਹਨੂੰ ਬਰਖਾਸਤ ਕਰਨਾ, ਉਹ ਸਾਰੇ ਜਿਹੜੇ ਅਧਿਕਾਰ ਹੁੰਦੇ ਨੇ ਉਹ ਸਪੀਕਰ ਕੋਲ ਹੁੰਦੇ ਨੇ। ਸੋ ਜੇਕਰ ਉਸ ਵੇਲੇ ਵਿਰੋਧੀਆਂ ਦੇ ਮੁੱਦੇ ਨੂੰ ਤੁਸੀਂ ਨਕਾਰਿਆ, ਸੋ ਅੱਜ ਤੁਸੀਂ ਉਸੇ ਮੁੱਦੇ ਨੂੰ ਲੈ ਕੇ ਕਿਵੇਂ ਚੱਕ ਰਹੇ ਹੋ?
ਹੂੰ
ਸੋ ਕਿਤੇ ਨਾ ਕਿਤੇ ਅੱਜ ਸਪੀਕਰ ਸਾਹਿਬ ਮੰਨ ਗਏ ਨੇ ਕਿ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਠੀਕ ਨਹੀਂ ਹੈ, ਸੋ ਇਸ ਦੇ ਉੱਤੇ ਲੈਟਰ ਗਈ ਹੈ। ਹੁਣ ਡੀਜੀਪੀ ਸਾਹਿਬ ਇਸ ਦਾ ਉੱਤੇ ਕੀ ਪ੍ਰਤੀਕਿਰਿਆ ਦਿੰਦੇ ਨੇ ਦੇਖਣ ਵਾਲਾ ਸਮਾਂ ਹੈ। ਪਰ ਉੱਥੇ ਹੀ ਜਿਹੜੀ ਪੂਰੀ ਦੀ ਪੂਰੀ ਪ੍ਰਕਿਰਿਆ ਚੱਲੀ ਹੈ ਕਿ ਸਿੱਧਾ ਲੈਟਰ ਲਿਖਣੀ ਪੈ ਗਈ ਸੂਬੇ ਦੇ ਜਿਹੜੇ ਡੀਜੀਪੀ ਨੂੰ, ਸੋ ਕਿਤੇ ਨਾ ਕਿਤੇ ਇਹ ਵੀ ਦਿਖਾਉਂਦਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਖੁਦ ਹੀ ਕੁਝ ਠੀਕ ਨਹੀਂ ਚੱਲ ਰਿਹਾ, ਕਿ ਸਪੀਕਰ ਸਾਹਿਬ ਹੁਣ ਵੱਖਰੇ ਜਾ ਰਹੇ ਨੇ ਤੇ ਮੁੱਖ ਮੰਤਰੀ ਸਾਹਿਬ ਵੱਖਰੇ ਜਾ ਰਹੇ ਨੇ, ਕਿਉਂਕਿ ਕੁਲਤਾਰ ਸਿੰਘ ਸੰਧਵਾ ਇੱਕ ਵੱਡਾ ਰਸੂਖ ਰੱਖਦੇ ਨੇ, ਇੱਕ ਰਾਜਨੀਤਿਕ ਪਾਰਟੀ ਦੇ ਵਿੱਚੋਂ ਹੀ ਆਉਂਦੇ ਨੇ, ਰਾਜਨੀਤਿਕ ਧਿਰ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ ਆਉਂਦੇ ਨੇ।
ਹੂੰ ਜੀ
ਸੋ ਰਾਸ਼ਟਰਪਤੀ ਰਹੇ ਨੇ ਉਹਨਾਂ ਦੇ ਦਾਦਾ ਸਾਹਿਬ, ਸੋ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਦੂਸਰੀ ਤੀਸਰੀ ਵਾਰ ਦੇ ਵਿਧਾਇਕ ਵੀ ਨੇ।
ਜੀ
ਸੋ ਪੰਜਾਬ ਦੇ ਸਪੀਕਰ ਨੇ, ਵੱਡਾ ਰਸੂਖ ਰੱਖਣ ਵਾਲੇ ਨੇ। ਸੋ ਉਸ ਤੋਂ ਬਾਅਦ ਜਦੋਂ ਅਜਿਹੀਆਂ ਚੀਜ਼ਾਂ ਆਉਂਦੀਆਂ ਨੇ ਉਹ ਦਰਸਾਉਂਦੀਆਂ ਨੇ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਲੋਕਾਂ ਨੂੰ ਦਿਖਾਉਣ ਦੇ ਲਈ ਇੱਕ ਹੈ, ਪਰ ਅੰਦਰ ਖਾਤੇ ਕਿਤੇ ਨਾ ਕਿਤੇ ਗੜਬੜ ਸ਼ੁਰੂ ਹੋ ਗਈ ਹੈ।
ਇਹਦੇ ਨਾਲ ਹੀ ਰਲਦਾ ਮਿਲਦਾ।
ਇੱਕ ਮਿੰਟ, ਇੱਕ ਮਿੰਟ, ਓਏ ਇਹ ਕਿਆ ਚਿੱਤਰ ਲਗਾ ਕੇ ਰੱਖੀ ਹੈ? ਇਹ ਮਤ ਕਰ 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 ਮਤ ਕਰ।
ਜੀ ਵਿਵੇਕ ਜੀ, ਇਹਦੇ ਨਾਲ ਦਾ ਹੀ ਜਿਹੜਾ ਅਗਲਾ ਵੀ ਸਵਾਲ ਆ ਨਾ ਮੇਰਾ ਮੇਰਾ ਉਹ ਵੀ ਇਸੇ ਤਰੀਕੇ ਦਾ ਹੀ ਆ ਕਿ ਆਪਸੀ ਇੱਕ ਅੰਦਰ ਖਾਤੇ ਕੁਛ ਨਾ ਕੁਛ ਠੀਕ ਨਹੀਂ ਹੈ, ਮਸਲਾ ਕੁਛ ਨਾ ਕੁਛ ਗੰਭੀਰ ਹੋਇਆ ਹੋਇਆ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਦੇ ਵੀ ਬਾਗੀ ਸੁਰ ਨੇ ਜਿਹੜੇ ਉੱਠਣੇ ਸ਼ੁਰੂ ਹੋ ਗਏ ਨੇ, ਤੇ ਹੁਣ ਇਹਦੇ ਤੇ ਵੀ ਜਾਣਕਾਰੀ ਦਿਓ।
ਹੂੰ ਹੂੰ ਇੰਦਰ, ਹੁਣ ਜਿਹੜਾ ਇੱਕ ਪੰਜਾਬ ਦੇ ਵਿੱਚ ਹੁਣੇ ਇੱਕ ਸ਼ਹੀਦੀ ਜੋੜ ਮੇਲ ਜਿਹੜੇ ਨੇ ਖਤਮ ਹੋ ਕੇ ਹਟੇ ਨੇ ਤੇ ਕੱਲ ਆਖਰੀ ਦਿਨ ਸੀ, ਸੋ ਉਸ ਨੂੰ ਲੈ ਕੇ ਹੁਣ ਇੱਕ ਉਹ ਪਾਈ ਗਈ ਸੀਗੀ, ਪੋਸਟ ਪਾਈ ਗਈ ਸੀ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੇ ਵੱਲੋਂ।
ਹੂੰ ਜੀ ਹੂੰ
ਆਪਣੀ ਪੋਸਟ ਪਾਉਂਦੇ ਹੋਏ ਉਹਨਾਂ ਨੇ ਕੀ ਲਿਖਿਆ, ਮੈਂ ਉਹ ਸਾਂਝਾ ਕਰ ਦਿੰਦਾ ਥੋੜ੍ਹਾ ਜਿਹਾ ਦਰਸ਼ਕਾਂ ਦੇ ਨਾਲ ਵੀ।
ਜੀ।
ਇਹ ਪੁੱਤਰਨ ਕੇ ਸੀਸ ਪਰ ਬਾਰ ਦੀਏ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਹੂੰ
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਤੁਕਾਂ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਆਪਣੀ ਮਨ ਦੀ ਵਿਚਾਰ ਲਿਖੇ ਨੇ, ਉਹਨਾਂ ਨੇ ਕਿਹਾ ਕਿ ਚਾਰ ਸਾਹਿਬਜ਼ਾਦਿਆਂ ਦੀ ਮਹਾਨ ਸ਼ਹਾਦਤ ਨੂੰ ਕੋਟੀ-ਕੋਟੀ ਪ੍ਰਣਾਮ।
ਹੂੰ ਹੂੰ
ਸਾਡੀ ਜੰਗ ਜਾਰੀ ਰਹੇਗੀ, ਚਾਹੇ ਬਰਗਾੜੀ, ਬਹਿਬਲ ਕਲਾਂ, ਬੇਅਦਬੀ ਤੇ ਰਾਜਨੀਤੀ ਚੱਲ ਗਈ। ਇਨਸਾਫ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਵਿੱਚ ਹੋਣਾ ਹੈ। ਇਹ ਗੱਲ ਪੱਕੀ ਹੈ ਕਿ ਇਸ ਮੁੱਦੇ ਤੇ ਰਾਜਨੀਤੀ ਕਰਨ ਵਾਲਿਆਂ ਦਾ ਕੱਖ ਨਹੀਂ ਰਹਿਣਾ।
ਹੂੰ
ਮੈਂ ਹਰ ਜ਼ਬਰ ਜ਼ੁਲਮ ਦਾ ਟਾਕਰਾ ਕਰਨ ਲਈ ਤਿਆਰ ਹਾਂ।
ਜੀ।
ਸੋ ਜਿਹੜਾ ਉਹਨਾਂ ਨੇ ਸ਼ਬਦ ਲਿਖਿਆ ਕਿ ਰਾਜਨੀਤੀ ਕਰਨ ਵਾਲਿਆਂ ਦਾ ਕੱਖ ਨਹੀਂ ਰਹਿਣਾ, ਇਹ ਸ਼ਬਦ ਦਾ ਪ੍ਰਚਲਨ ਕਿੱਥੋਂ ਹੋਇਆ ਸੀ?
ਹੂੰ ਜੀ।
ਇਹ ਸ਼ਬਦ ਦੋ ਹਜ਼ਾਰ ਬਾਈ ਚੋਣਾਂ ਤੋਂ ਪਹਿਲਾਂ ਜਿਹੜਾ ਸ਼ੁਰੂ ਹੋਇਆ, ਉਹ ਚਰਚਾ ਦੇ ਵਿੱਚ ਆਇਆ, ਉਹ ਅਕਾਲੀ ਦਲ ਦੇ ਵੱਲੋਂ ਆਇਆ ਕਿ ਨਸ਼ਿਆਂ ਦੇ ਮੁੱਦੇ ਤੇ ਸਾਡਾ ਨਾਮ ਲੈਣ ਵਾਲਿਆਂ ਦਾ, ਜੇਕਰ ਮੇਰੇ ਭਰਾ ਨੇ ਇਹ ਗਲਤੀ ਕੀਤੀ ਹੈ ਤਾਂ ਜਿਹਨੇ ਪੰਜਾਬ ਦਾ ਨਾਸ਼ ਕੀਤਾ ਉਹਦਾ ਕੱਖ ਨਾ ਰਹੇ, ਬੇਅਦਬੀਆਂ ਦਾ ਕੀਤਾ ਤਾਂ ਉਹਦਾ ਕੱਖ ਨਾ ਰਹੇ।
ਚਰਚਾ ਦੇ ਵਿੱਚ ਆਇਆ। ਹੂੰ ਹੂੰ
ਸੋ ਇਸ ਤਰੀਕੇ ਦਾ ਪ੍ਰਚਾਰ, ਇਸ ਸ਼ਬਦ ਦੀ ਜਿਹੜੀ ਘਾੜਨਾ ਹੀ ਕਹੂੰਗਾ ਪੰਜਾਬ ਦੀ ਸਿਆਸਤ ਦੇ ਵਿੱਚ, ਉਹ ਅਕਾਲੀ ਦਲ ਨੇ ਕੀਤੀ ਹੈ।
ਹੂੰ
ਸੋ ਉਸ ਸਮੇਂ ਵੀ ਮੁੱਖ ਮੰਤਰੀ ਸਾਹਿਬ ਪ੍ਰਤੀਕਿਰਿਆ ਦਿੰਦੇ ਹੁੰਦੇ ਸੀ ਕਿ ਦੇਖੋ ਹੁਣ ਅਕਾਲੀ ਦਲ ਦਾ ਕੱਖ ਨਹੀਂ ਰਿਹਾ, ਕਿਉਂਕਿ ਤਿੰਨ ਸੀਟਾਂ ਦੇ ਉੱਤੇ ਆ ਗਈ, ਸ਼ੇਅਰਿੰਗ ਦੇ ਉੱਤੇ ਵੀ।
ਬਿਲਕੁਲ,
ਸੋ ਉਸ ਤੋਂ ਬਾਅਦ ਹੁਣ ਲਗਾਤਾਰ ਜੇ ਆਪਾਂ ਹੁਣ ਦੋ ਹਜ਼ਾਰ ਬਾਈ ਤੋਂ ਪਹਿਲਾਂ ਦੀ ਸਥਿਤੀ ਦੇਖੀਏ ਕਿ ਕੁੰਵਰ ਵਿਜੇ ਪ੍ਰਤਾਪ ਇੱਕ ਆਈ ਜੀ ਰੈਂਕ ਦੇ ਆਈ ਪੀ ਐਸ ਅਧਿਕਾਰੀ ਨੇ, ਜਿਨ੍ਹਾਂ ਨੇ ਵੱਲੋਂ ਇੱਕ ਸਿੱਟ ਦੇ ਮੁਖੀ ਰਹੇ ਨੇ, ਜਿਹਨੇ ਬਹਿਬਲ ਕਲਾਂ ਦੇ ਉੱਤੇ ਪੂਰੀ ਗੋਲੀकांड ਦੇ ਉੱਤੇ ਪੂਰੀ ਦੀ ਪੂਰੀ ਜਾਂਚ ਰਿਪੋਰਟ ਤਿਆਰ ਕੀਤੀ ਸੀ।
ਹੂੰ
ਜਾਂਚ ਰਿਪੋਰਟ ਤਿਆਰ ਕਰਕੇ ਮੁੱਖ ਮੰਤਰੀ ਨੂੰ ਵੀ ਦਿੱਤੀ ਸੀ। ਉਸ ਸਮੇਂ ਮੁੱਖ ਮੰਤਰੀ ਜਿਹੜੇ ਨੇ ਕੈਪਟਨ ਅਮਰਿੰਦਰ ਸਿੰਘ ਹੁੰਦੇ ਨੇ।
ਹੂੰ
ਸੋ ਉਹਨਾਂ ਨੇ ਰਿਪੋਰਟ ਖੋਲਣ ਤੋਂ ਜਿਹੜਾ ਮਨਾ ਕਰਤਾ ਸੀ, ਰਿਪੋਰਟ ਨੂੰ ਨਕਾਰਤਾ, ਜਿਸ ਤੋਂ ਬਾਅਦ ਉਹਨਾਂ ਨੇ ਨਾਰਾਜ਼ਗੀ ਜਤਾਉਂਦੇ ਹੋਏ ਸਿੱਧਾ ਅਸਤੀਫਾ ਹੀ ਦੇ ਦਿੱਤਾ ਸੀ ਪਾਰਟੀ।
ਜੀ।
ਸੋ ਨੌਕਰੀ ਤੋਂ ਅਸਤੀਫਾ ਦੇ ਕੇ ਰਿਟਾਇਰਮੈਂਟ ਲੈ ਕੇ ਘਰ ਬੈਠ ਗਏ ਤੇ ਇੰਨੇ ਨੂੰ ਸ਼ਾਇਦ ਕੇਜਰੀਵਾਲ ਹੋਰਾਂ ਦਾ ਫੋਨ ਆ ਗਿਆ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ।
ਹੂੰ
ਸੋ ਅੰਮ੍ਰਿਤਸਰ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਹੋਰੀ ਜਿਹੜਾ ਨੇ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ। ਉਸ ਵੇਲੇ ਇਸ ਤਰੀਕੇ ਦੀਆਂ ਗੱਲਾਂ ਵੀ ਆਈਆਂ ਕਿ ਉਹਨਾਂ ਨੂੰ ਜਿਹੜਾ ਆਫਰ ਦਿੱਤਾ ਗਿਆ ਉਹ ਇਹ ਦਿੱਤਾ ਗਿਆ ਕਿ ਤੁਹਾਡੀ ਰਿਪੋਰਟ ਤਿਆਰ ਹੈ, ਸਾਡੇ ਹੱਥ ਕੁਰਸੀ ਆਈ ਜਾਣੀ ਹੈ, ਸੋ ਜਿੱਦਾਂ ਹੀ ਕੁਰਸੀ ਆਂਦੀ ਹੈ ਅਸੀਂ ਤੁਹਾਡੀ ਰਿਪੋਰਟ ਜਿਹੜੀ ਆ ਉਹ ਦਿਖਾਵਾਂਗੇ ਤੇ ਕਾਰਵਾਈ ਜਿਹੜਾ ਕਰਾਂਗੇ, ਕਿਉਂਕਿ ਜਿਹੜਾ ਕੁੰਵਰ ਵਿਜੇ ਪ੍ਰਤਾਪ ਨੇ ਉਹ ਸਿਰਫ ਇੱਕ ਪਰਿਵਾਰ ਦਾ ਹੀ ਨਾਮ ਲੈ ਰਹੇ ਨੇ।
ਹੂੰ ਹੂੰ
ਸੋ ਉਸ ਤੋਂ ਬਾਅਦ ਜਦੋਂ ਇਹ ਪ੍ਰਚਾਰ ਜਿਹਾ ਚੱਲਿਆ, ਸੋ ਉਸ ਵੇਲੇ ਵੀ ਇਹਨਾਂ ਨੇ ਕਿਹਾ ਕਿ ਦੇਖੋ ਤੁਸੀਂ ਇੱਕ ਪੁਲਿਸ ਦੇ ਵਿੱਚੋਂ ਆਏ ਹੋਏ ਬੰਦੇ ਹੋ, ਆਈ ਹੈ ਨਾ ਆਫੀਸਰ ਹੋ, ਵੱਡੇ ਆਈ ਪੀ ਐਸ ਅਧਿਕਾਰੀ ਹੋ, ਸੋ ਤੁਹਾਨੂੰ ਪੰਜਾਬ ਦਾ ਗ੍ਰਹਿ ਮੰਤਰਾਲੇ ਦੇ ਦਾਂਗੇ।
ਜੀ ਹੂੰ ਬਿਲਕੁਲ
ਸੋ ਗ੍ਰਹਿ ਮੰਤਰੀ ਦੇ ਸੁਪਨੇ ਦਿਖਾ ਕੇ ਲਿਆਂਦਾ ਗਿਆ ਤੇ ਪੰਜਾਬ ਦੇ ਵਿੱਚ ਐਜ਼ ਅ ਸਟਾਰ ਪ੍ਰਚਾਰਕ, ਐਜ਼ ਅ ਵੋਟ ਬੈਂਕ ਦੇ ਲਈ ਉਹਨਾਂ ਨੂੰ ਯੂਜ਼ ਕੀਤਾ ਗਿਆ, ਕਿਉਂਕਿ ਅੱਜ ਇਹ ਸ਼ਬਦ ਕਹਿਣੇ ਪੈ ਰਹੇ ਨੇ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਯੂਜ਼ ਹੀ ਕੀਤਾ ਗਿਆ।
ਹੂੰ
ਪੰਜਾਬ ਦੇ ਵਿੱਚ ਇਸ ਚੀਜ਼ ਦਾ ਪ੍ਰਚਾਰ ਕੀਤਾ ਗਿਆ ਕਿ ਬੇਅਦਬੀ ਦੇ ਇਨਸਾਫ ਦੇ ਲਈ ਜਿਹੜੀ ਰਿਪੋਰਟ ਹੈ ਉਹ ਕੁੰਵਰ ਵਿਜੇ ਪ੍ਰਤਾਪ ਦੀ ਹੀ ਹੈ ਤੇ ਕੁੰਵਰ ਵਿਜੇ ਪ੍ਰਤਾਪ ਹੀ ਜਿਹੜਾ ਇਨਸਾਫ ਦਵਾ ਸਕਦੇ ਨੇ। ਸੋ ਸਾਡੀ ਪਾਰਟੀ ਚ ਆ ਗਏ, ਜਤਾਓ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ।
ਹੂੰ
ਕੁੰਵਰ ਵਿਜੇ ਪ੍ਰਤਾਪ ਨੂੰ ਵੀ ਹੌਸਲਾ ਸੀ ਕਿ ਭਾਈ ਮੈਨੂੰ ਕਿਸੇ ਸਹੀ ਪਾਰਟੀ ਦੇ ਵਿੱਚ ਮੌਕਾ ਮਿਲਿਆ ਤੇ ਮੇਰੀ ਰਿਪੋਰਟ ਜਿਹੜੀ ਆ ਉਹ ਹੋਏਗੀ, ਕੰਮ ਚ ਆਏਗੀ।
ਬਿਲਕੁਲ
ਪਰ ਹੋਇਆ ਬਿਲਕੁਲ ਇਹਦਾ ਉਲਟ।
ਜੀ।
ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ ਲੋਕਾਂ ਨੇ ਜਿਤਾਤਾ ਇਸ ਉਮੀਦ ਦੇ ਨਾਲ ਕਿ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੀ ਜਿਹੜੀ ਰਿਪੋਰਟ ਹੈ ਉਸ ਦਾ ਕੋਈ ਹੱਲ ਹੋਏਗਾ, ਬੇਅਦਬੀਆਂ ਦਾ ਇਨਸਾਫ ਹੋਏਗਾ ਤੇ ਕੁੰਵਰ ਵਿਜੇ ਪ੍ਰਤਾਪ ਹੋਰੀ ਕੁਝ ਵਧੀਆ ਕਰਕੇ ਦਿਖਾਣਗੇ।
ਹੂੰ
ਪਰ ਹੋਇਆ ਇਹਦਾ ਉਲਟ ਕਿ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ ਅੱਖਾਂ ਦੇ ਵਿੱਚੋਂ ਤਾਂ ਐਂ ਓਹਲੇ ਕੀਤਾ ਗਿਆ ਜਿਵੇਂ ਅਸੀਂ ਕਈ ਹੋਰ ਚੀਜ਼ ਓਹਲੇ ਕਰ ਦਿੰਦੇ ਅੱਖਾਂ ਦੇ।
ਹੂੰ
ਸੋ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ ਜਿੱਤਣ ਤੋਂ ਬਾਅਦ ਹਜੇ ਤੱਕ ਉਹ ਉਡੀਕ ਰਹੇ ਨੇ ਕਿ ਸ਼ਾਇਦ ਗ੍ਰਹਿ ਮੰਤਰਾਲਾ ਮਿਲ ਜਾਏ, ਉਹ ਨਹੀਂ ਮਿਲਿਆ।
ਹੂੰ ਜੀ।
ਉਸ ਤੋਂ ਪਹਿਲਾਂ ਦੀ ਜੇਕਰ ਗੱਲ ਕਰ ਲਈਏ ਤਾਂ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੇ ਨਾਲ ਉਹਨਾਂ ਨੂੰ ਪਹਿਲਾਂ ਗ੍ਰਹਿ ਮੰਤਰਾਲੇ ਤੋਂ ਵੀ ਹਟਾਇਆ ਗਿਆ ਤੇ ਜਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਉਸ ਤੋਂ ਬਾਅਦ ਬਹਿਬਲ ਕਲਾਂ ਨੂੰ ਲੈ ਕੇ ਇੱਕ ਨਵੀਂ ਸਿੱਟ ਦਾ ਗਠਨ ਕੀਤਾ ਗਿਆ। ਸੋ ਉਸ ਸਿੱਟ ਨੂੰ ਲੈ ਕੇ ਵੀ ਕਈ ਤਰੀਕੇ ਦੇ ਸਵਾਲ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਵੀ ਚੁੱਕੇ, ਵਿਧਾਨ ਸਭਾ ਦੇ ਵਿੱਚ ਮੁੱਦਾ ਵੀ ਚੁੱਕਿਆ, ਪਰ ਇਸ ਦਾ ਕੋਈ ਅਸਰ ਨਹੀਂ ਮਿਲਿਆ।
ਹੂੰ
ਸੋ ਜਿਸ ਤੋਂ ਬਾਅਦ ਲਗਾਤਾਰ ਕੁੰਵਰ ਵਿਜੇ ਪ੍ਰਤਾਪ ਜਿਹੜਾ ਨੇ ਉਹ ਇੱਕ ਸ਼ੈਲਟਰ ਦੇ ਪਿੱਛੇ ਚਲੇ ਗਏ ਕਿ ਆਮ ਆਦਮੀ ਪਾਰਟੀ ਦਾ ਟੈਗ ਤਾਂ ਲੈ ਆਇਆ ਉਹਨਾਂ ਨੇ, ਪਰ ਆਮ ਆਦਮੀ ਪਾਰਟੀ ਦੇ ਵਿੱਚ ਦਿਖ ਕਿਤੇ ਨਹੀਂ ਰਹੇ, ਸਰਗਰਮੀਆਂ ਬਿਲਕੁਲ ਜ਼ੀਰੋ ਨੇ।
ਹੂੰ ਜੀ। ਸਰਗਰਮੀਆਂ ਬੰਦ।
ਵਿਧਾਨ ਸਭਾ ਸੈਸ਼ਨ ਚ ਆਉਂਦੇ ਨੇ ਕਿ ਨਹੀਂ ਆਉਂਦੇ ਇਹ ਵੀ ਨਹੀਂ ਪਤਾ ਲੱਗਦਾ।
ਹੂੰ
ਜੇਕਰ ਆਉਂਦੇ ਵੀ ਨੇ ਤਾਂ ਆਪਣੀ ਫਾਈਲ ਲੈ ਕੇ ਆਉਂਦੇ ਨੇ, ਬੈਠਦੇ ਨੇ ਤੇ ਚਲੇ ਜਾਂਦੇ ਨੇ।
ਹੂੰ
ਸੋ ਉਸ ਤੋਂ ਇਲਾਵਾ ਪਾਰਟੀ ਦੀ ਕਿਸੇ ਵੀ ਮੀਟਿੰਗ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨਹੀਂ ਦਿਖਦੇ, ਪਾਰਟੀ ਦੇ ਕਿਸੇ ਵੀ ਸਮਾਗਮ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨਹੀਂ ਦਿਖਦੇ। ਸੋ ਹੁਣ ਤੁਸੀਂ ਇਹ ਦੇਖੋ ਕਿ ਅੰਮ੍ਰਿਤਸਰ ਦੇ ਵਿੱਚ ਵੀ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ ਗਿਆ, ਪੰਜਾਬ ਦੇ ਵਿੱਚ ਲਗਾਤਾਰ ਵੱਡੀਆਂ ਰੈਲੀਆਂ ਹੋ ਰਹੀਆਂ ਨੇ, ਮੁੱਖ ਮੰਤਰੀ ਤੇ ਕੌਮੀ ਕਨਵੀਨਰ ਜਿਹੜੇ ਨੇ ਅਰਵਿੰਦ ਕੇਜਰੀਵਾਲ ਆਉਂਦੇ ਨੇ।
ਹੂੰ ਜੀ।
ਕੀ ਤੁਹਾਨੂੰ ਸਟੇਜ ਦੇ ਉੱਤੋਂ ਕਦੀ ਕੁੰਵਰ ਵਿਜੇ ਪ੍ਰਤਾਪ ਦਿਖੇ?
ਹੂੰ
ਲੀਡਰਸ਼ਿਪ ਨਾਲ ਕੁੰਵਰ ਵਿਜੇ ਪ੍ਰਤਾਪ ਦਿਖੇ? ਸੋ ਇੱਥੋਂ ਹੀ ਪਤਾ ਲੱਗਿਆ ਕਿ ਕੁੰਵਰ ਵਿਜੇ ਪ੍ਰਤਾਪ ਜਿਹੜਾ ਨੇ ਪਾਰਟੀ ਤੋਂ ਨਾਰਾਜ਼ ਚੱਲ ਰਹੇ ਨੇ, ਕਿਸੇ ਵੀ ਸਮੇਂ ਬਾਗੀ ਵੀ ਹੋ ਸਕਦੇ ਨੇ, ਕਿਉਂਕਿ ਅਜਿਹੀਆਂ ਇੰਟਿਊਸ਼ਨਸ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਨੇ।
ਹੂੰ
ਸੋ ਹੁਣ ਜਿਹੜੀ ਇੱਕ ਚਾਰਜ ਸ਼ੀਟ ਜੀ ਦਾਖਲ ਕੀਤੀ ਗਈ ਆ, ਉਸ ਤੋਂ ਬਾਅਦ ਉਹਨਾਂ ਨੇ ਬਿਲਕੁਲ ਇਹ ਜਿਹੜਾ ਸ਼ਬਦਾਂ ਦਾ ਇਸਤੇਮਾਲ ਕੀਤਾ ਕਿ ਇਨਸਾਫ ਦੇ ਉੱਤੇ ਰਾਜਨੀਤੀ ਹੋਈ ਹੈ, ਸੋ ਉਹਨਾਂ ਦਾ ਕੱਖ ਨਾ ਰਹੇ।
ਹੂੰ
ਕੀ ਹੁਣ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਨੂੰ ਕਹਿ ਰਹੇ ਨੇ ਕਿ ਇਹਨਾਂ ਦਾ ਕੱਖ ਨਹੀਂ ਰਹਿਣਾ?
ਜੀ।
ਕਿਉਂਕਿ ਇਨਸਾਫ ਦੇ ਸੁਪਨੇ ਦਿਖਾਏ ਇਹਨਾਂ ਦੇ ਵੱਲੋਂ ਵੀ ਗਏ ਸੀ। ਸੋ ਰਾਜਨੀਤੀ ਕਿਹਨੇ ਕਿਹਨੇ ਕੀਤੀ ਹੈ, ਰਾਜਨੀਤੀ ਦਾ ਮੁੱਦਾ ਕਿਹਨੇ ਬਣਾਇਆ ਉਹ ਵੀ ਪਤਾ, ਕਿਉਂਕਿ ਇਸ ਤੋਂ ਪਹਿਲਾਂ ਇਸੇ ਇਨਸਾਫ ਦਾ ਮੁੱਦਾ ਬਣਾ ਕੇ ਕਾਂਗਰਸ ਸੱਤਾ ਦੇ ਵਿੱਚ ਆਈ ਸੀ ਤੇ ਹੁਣ ਉਸੇ ਇਨਸਾਫ ਦਾ ਮੁੱਦਾ ਬਣਾ ਕੇ ਆਮ ਆਦਮੀ ਵੀ ਆਈ ਸੀ ਤੇ ਉਸ ਦਾ ਜਿਹੜਾ ਮੋਹਰਾ ਹੈ ਉਹ ਕੁੰਵਰ ਵਿਜੇ ਪ੍ਰਤਾਪ ਹੀ ਸੀ।
ਆਮ ਆਦਮੀ ਪਾਰਟੀ।
ਕਿਉਂਕਿ ਕੁੰਵਰ ਵਿਜੇ ਪ੍ਰਤਾਪ, ਜਿਵੇਂ ਪਹਿਲਾਂ ਵੀ ਕਿਹਾ ਕਿ ਰਿਪੋਰਟ ਰਿਪੋਰਟ ਤਿਆਰ ਕੀਤੀ ਉਹਨਾਂ ਨੇ, ਸਿੱਟ ਐਸਆਈਟੀ ਦੇ ਜਿਹੜਾ ਨੇ ਉਹ ਮੁਖੀ ਰਹੇ ਸੀਗੇ ਉਸ ਵੇਲੇ।
ਹੂੰ
ਸੋ ਨਾਰਾਜ਼ਗੀ ਦੇ ਵਿੱਚ ਆ ਕੇ ਉਹਨਾਂ ਨੇ ਅਸਤੀਫਾ ਵੀ ਦਿੱਤਾ ਮੁੱਖ ਮੰਤਰੀ ਨੂੰ ਉਸ ਸਮੇਂ ਦੇ ਨੇ। ਔਰ ਸੋ ਉਸ ਤੋਂ ਬਾਅਦ ਇੱਕ ਪੰਜਾਬ ਦੇ ਵਿੱਚ ਕਿਆਸਰਾਈਆਂ ਲੱਗੀਆਂ ਸੀਗੀਆਂ ਕਿ ਹੁਣ ਜਲਦੀ ਇਨਸਾਫ ਮਿਲ ਜਾਏਗਾ। ਸੋ ਹੁਣ ਇਸ ਦੇ ਉੱਤੇ ਬਕਾਇਦਾ ਰਾਜਨੀਤੀ ਹੋ ਰਹੀ ਹੈ ਜਾਂ ਫਿਰ ਕੀ ਹੋ ਰਿਹਾ, ਇਹ ਕੁੰਵਰ ਵਿਜੇ ਪ੍ਰਤਾਪ ਹੋਰੀ ਕਲੀਅਰ ਕਰ ਸਕਦੇ ਨੇ। ਪਰ ਕੁੰਵਰ ਵਿਜੇ ਪ੍ਰਤਾਪ ਹੋਰੀ ਹਜੇ ਸਾਰਿਆਂ ਤੋਂ ਓਹਲਾ ਬਣਾ ਕੇ ਰੱਖ ਕੇ ਬੈਠੇ ਹੋਏ ਨੇ, ਪਰ ਲਗਾਤਾਰ ਜਿਹੜਾ ਨੇ ਹਮਲਾਵਰ ਆਪਣੀ ਹੀ ਪਾਰਟੀ ਦੇ ਉੱਤੇ ਹੋ ਰਹੇ ਨੇ, ਕਿਉਂਕਿ ਇਸ ਤੋਂ ਪਹਿਲਾਂ ਸਕੂਲ ਆਫ ਐਮੀਨੈਂਸ ਨੂੰ ਲੈ ਕੇ ਸਵਾਲ ਚੁੱਕੇ ਗਏ। ਇੱਕ ਵਾਰੀ ਤਾਂ ਉਹਨਾਂ ਨੇ ਸਿੱਧੀ ਵੀਡੀਓ ਲਿਆਂਦੀ ਸੀ ਮੁੱਖ ਮੰਤਰੀ ਸਾਹਿਬ ਦੀ, ਜਿਸ ਦੇ ਵਿੱਚ ਉਹ ਬੇਅਦਬੀ ਨੂੰ ਲੈ ਕੇ ਬਿਆਨ ਦੇ ਰਹੇ ਸੀ ਤੇ ਉਸ ਸਮੇਂ ਵੀ ਕਿਹਾ ਕਿ ਮੈਂ ਹੁਣ ਠੱਗਿਆ ਮਹਿਸੂਸ ਕਰਦਾ, ਦੋ ਸਾਲ ਦੇ ਕਰੀਬ ਦਾ ਸਮਾਂ ਹੋਣ ਲੱਗਾ ਤੇ ਰਿਪੋਰਟ ਜਿਹੜੀ ਆ ਉਹ ਕਿਸੇ ਵੀ ਤਰੀਕੇ ਦੇ ਨਾਲ ਜਨਤਕ ਨਹੀਂ ਕੀਤੀ ਗਈ।
ਜੀ। ਹੂੰ
ਸੋ ਹੁਣ ਇੱਥੋਂ ਵੀ ਇੱਕ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਚੱਲ ਰਿਹਾ ਕਹਿ ਸਕਦੇ ਹਾਂ ਘਮਾਸਾਨ, ਉਸ ਦੀ ਵੀ ਇੱਕ ਜਿਹੜੀ ਹੈ ਸਮੈਲ ਆ ਰਹੀ ਹੈ ਕਿ ਹੁਣ ਜਿਹੜਾ ਬਹੁਤ ਜਲਦ ਬਾਗੀ ਵੀ ਹੋ ਸਕਦੇ ਨੇ ਕੁੰਵਰ ਵਿਜੇ ਪ੍ਰਤਾਪ।
ਜੀ ਬਿਲਕੁਲ, ਆਮ ਆਦਮੀ ਪਾਰਟੀ ਤੇ ਕਈ ਤਰ੍ਹਾਂ ਦੇ ਸਵਾਲ ਉੱਠਦੇ ਆ, ਕਿਉਂਕਿ ਜਦੋਂ ਸੱਤਾ ਦੇ ਵਿੱਚ ਆਉਣਾ ਸੀ, ਭਾਵ ਕਿ ਜਦੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਉਸ ਵੇਲੇ ਵੱਡੇ ਵੱਡੇ ਜਿਹੜੇ ਸਬਜ਼ ਬਾਗ ਲੋਕਾਂ ਨੂੰ ਦਿਖਾਏ ਗਏ, ਪਰ ਉਹਨਾਂ ਉਹਨਾਂ ਦੇ ਉੱਤੇ ਖਰਾ ਨਹੀਂ ਉਤਰਦੀ ਦਿਖਾਈ ਦੇ ਰਹੀ ਆਮ ਆਦਮੀ ਪਾਰਟੀ। ਸੋ ਇਸ ਤਰੀਕੇ ਦੇ ਨਾਲ ਅਸੀਂ ਦਿਨ ਭਰ ਦੀਆਂ ਸੁਰਖੀਆਂ ਦੇ ਉੱਪਰ ਵਿਚਾਰ ਚਰਚਾ ਕਰਦੇ ਰਹਿੰਦੇ ਹਾਂ, ਜਿਵੇਂ ਅੱਜ ਅਸੀਂ ਨੇ ਕੀਤੀ ਹੈ। ਤਾਂ ਇਸੇ ਤਰੀਕੇ ਦੇ ਨਾਲ ਹਰ ਰੋਜ਼ ਸ਼ਾਮ ਨੂੰ ਅਸੀਂ Sky News Punjab ਦੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਤੁਹਾਡੇ ਨਾਲ ਰੂਬਰੂ ਹੁੰਦੇ ਰਹਿੰਦੇ ਹਾਂ। ਕਿਸੇ ਵੀ ਤਰ੍ਹਾਂ ਦੀ ਕੋਈ ਟਿੱਪਣੀ ਹੁੰਦੀ ਆ ਤਾਂ ਭੇਜਣ ਤੋਂ ਗੁਰੇਜ਼ ਨਾ ਕਰਿਆ ਕਰੋ, ਅਸੀਂ ਵੀ ਉਸ ਦੇ ਉੱਤੇ ਅਮਲ ਕਰਨ ਦੀ, ਉਸ ਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਸੋ ਤੁਸੀਂ ਜੁੜੇ ਸੀ Sky News Punjab ਦੇ ਨਾਲ, ਹੁਣ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।